Star TV ਤੋਂ ਕਿਰਪਾਲ ਸਿੰਘ ਤੇ ਸਾਡੇ ਵਿੱਚ ਤੁਸੀਂ ਇਸ ਟਾਈਮ ਜਿਹੜੇ ਸ਼ਖਸੀਅਤਾਂ ਦੇਖ ਰਹੇ ਹੋ, ਆਮ ਇਹਨਾਂ ਨੂੰ ਤੁਸੀਂ ਵੱਡੇ ਵੱਡੇ ਚੈਨਲਾਂ ਤੇ, ਵੱਡੀਆਂ ਵੱਡੀਆਂ ਸਟੇਜਾਂ ਤੇ ਦੇਖਦੇ ਨੇ ਤੇ ਰੋਮੀ ਘੜਾਮੇ ਜੀ ਵਾਲੇ। ਤੇ ਮੈਂ ਵੀਰ ਜੀ ਤੁਹਾਡੇ ਨਾਲ ਗੱਲ ਕਰਨੀ ਚਾਹੁੰਦਾ ਜੀ, ਅੱਜ ਜਿਹੜਾ ਪੰਜਵਾਂ ਕੱਪ ਕੀਤਾ ਜਾ ਰਿਹਾ, ਤੁਹਾਨੂੰ ਵਿਸ਼ੇਸ਼ ਤੌਰ ਤੇ ਤੁਹਾਡਾ ਸਨਮਾਨਿਤ ਵੀ ਕੀਤਾ ਗਿਆ, ਤੇ ਕਿਵੇਂ ਦੇਖ ਰਹੇ ਹੋ ਉਹਨਾਂ ਨੂੰ ਜੀ?
ਹਾਂ, ਦੇਖੋ ਜੀ, ਸਭ ਤੋਂ ਪਹਿਲਾਂ ਪਿਆਰ ਭਰੀ ਸਤਿ ਸ੍ਰੀ ਅਕਾਲ ਸਾਰੇ ਸੁਣਨ ਵਾਲਿਆਂ ਨੂੰ ਤੇ ਸ਼ੁਕਰਾਨਾ ਤੁਹਾਡੇ ਸਮੇਤ ਸਾਰੇ ਇਹਨਾਂ ਦਾ, ਗੁਰਵਿੰਦਰ ਕਾਕੋ ਜੀ ਨੇ ਜੀ, ਜਿਹੜੇ ਆਪਣੇ ਗਿੱਲ ਸਾਹਿਬ ਨੇ, ਭਾਵਾਲ ਸਾਹਿਬ, ਤੇ ਹਰੇਕ ਸਾਲ ਇਹਨਾਂ ਵੱਲੋਂ ਉਪਰਾਲਾ ਕੀਤਾ ਜਾਂਦਾ ਜੀ। ਦਸਤਾਰਬੰਦੀ ਮੁਕਾਬਲੇ, ਗੱਤਕਾ ਮੁਕਾਬਲੇ, ਉਸ ਤੋਂ ਬਿਨਾਂ ਪ੍ਰਸ਼ਨੋੱਤਰੀ ਮੁਕਾਬਲੇ ਹੁੰਦੇ ਆ, ਚਿੱਤਰਕਲਾ ਮੁਕਾਬਲੇ, ਸਿੱਖ ਇਤਿਹਾਸ ਦੇ ਨਾਲ ਸੰਬੰਧਿਤ। ਤੇ ਸਮੇਂ ਦੀ ਲੋੜ ਅੱਜ ਤੋਂ ਨਹੀਂ, ਇਹ ਸ਼ੁਰੂ ਤੋਂ ਹੀ ਲੋੜ ਹੈ। ਬੱਚਿਆਂ ਨੂੰ ਆਪਣੇ ਵਿਰਸੇ ਦੇ ਨਾਲ ਜੋੜ ਕੇ ਰੱਖਣਾ, ਨਹੀਂ ਤਾਂ ਰਿਜ਼ਲਟ ਨਿਕਲਦੇ ਨੇ। ਮੇਰਾ ਪੱਕਾ ਨਾਮ ਵੀ ਗੁਰਵਿੰਦਰ ਸਿੰਘ ਹੈ ਤੇ ਮੈਂ ਆਪਣੇ ਆਪ ਦੀ ਦਵਾ ਲਾਵਾਂ, ਲੋਕਾਂ ਦੇ ਬਹੁਤ ਦਵਾ ਲਾਉਂਦੇ ਹਾਂ ਅਸੀਂ, ਪਰ ਆਪਣੇ ਆਪ ਤੇ ਵੀ ਦਵਾ ਕਦੇ ਨਾ ਕਦੇ ਸੱਚਾਈ ਦੇ ਮੱਖਣ ਲਾ ਦੇਣਾ ਚਾਹੀਦਾ। ਸ਼ਾਇਦ ਸਾਨੂੰ ਉਸ ਟਾਈਮ ਜਦੋਂ ਉਮਰ ਸੀਗੀ 12, 15, 16 ਸਾਲ ਵਾਲੀ, ਟੀਨੇਜ ਜਿਹਨੂੰ ਕਹਿ ਦਿੰਦੇ ਆਪਾਂ, ਅੱਲ੍ਹੜਪੁਣਾ, ਸ਼ਾਇਦ ਸਾਨੂੰ ਇਸ ਤਰ੍ਹਾਂ ਦੇ ਮੌਕੇ ਨਹੀਂ ਮਿਲੇ ਤੇ ਹੁਣ ਅਸੀਂ ਆਦੀ ਹੋ ਚੁੱਕੇ ਹਾਂ ਸ਼ਾਇਦ ਇਸ ਤਰ੍ਹਾਂ ਦੇ, ਹਨਾ। ਤੇ ਸਿੱਖ ਪਰਿਵਾਰਾਂ 'ਚ ਜੰਮੇ ਹਾਂ ਅਸੀਂ। ਸੋ ਇਹ ਬਹੁਤ ਵਧੀਆ ਉਪਰਾਲਾ ਉਹਨਾਂ ਮਾਂ-ਪਿਓ ਵਾਸਤੇ ਜਿਹੜੇ ਚਾਹੁੰਦੇ ਨੇ ਕਿ ਬੱਚੇ ਜੁੜੇ ਰਹਿਣ। ਸੋ ਬਾਕੀ ਸੰਸਥਾਵਾਂ ਨੂੰ ਵੀ ਜ਼ਰੂਰਤ ਹੈ ਕਿ ਸਿਰਫ ਗੱਲਾਂ ਦਾ ਕੜਾਹ ਨਾ ਬਣਾਇਆ ਜਾਵੇ। ਸੋ ਬੜਾ ਜਿਹੜਾ ਹੈ ਵਧਾਈ ਦਾ ਪਾਤਰ ਵੀ ਹੈ, ਖਾਸ ਕਰਕੇ ਜਿਹੜਾ ਦਸ਼ਮੇਸ਼ ਯੂਥ ਕਲੱਬ ਤੇ ਜਿਹੜੀ ਰੋਪੜ ਗੱਤਕਾ ਐਸੋਸੀਏਸ਼ਨ ਹੈ, ਇਹਨਾਂ ਵੱਲੋਂ ਇਹ ਤਾਂ ਸਾਲ ਬਾਅਦ ਹੁੰਦਾ ਸਾਲਾਨਾ। ਇਸ ਤੋਂ ਬਿਨਾਂ ਵੀ ਪੱਤਰਕਾਰ ਦੇ ਤੌਰ ਤੇ ਆਪਾਂ ਵਿਚਰਦੇ ਰਹਿੰਦੇ ਹਾਂ, ਆਪਣੇ ਕੋਲ ਆਮ ਹੀ ਖਬਰਾਂ ਆਉਂਦੀ ਰਹਿੰਦੀਆਂ ਇਹਨਾਂ ਦੀਆਂ, ਤੇ ਕਦੇ ਨਾ ਕਦੇ ਇਸ ਤਰ੍ਹਾਂ ਦੇ ਜਿਹੜੇ ਨੇ ਰੁਝੇਵੇਂ ਇਹਨਾਂ ਦਾ ਮਹੀਨੇ ਦਰ ਮਹੀਨਾ, ਹਫ਼ਤਾ ਦਰ ਹਫ਼ਤਾ ਕੋਈ ਨਾ ਕੋਈ ਚੱਲਦਾ ਹੀ ਰਹਿੰਦਾ। ਸੋ ਲੋੜ ਹੈ। ਸੋ ਮੇਰੇ ਵੱਲੋਂ ਇੱਕ ਵਾਰ ਫਿਰ ਤੋਂ ਸ਼ੁਕਰਾਨਾ ਤੇ ਤੁਹਾਡਾ ਖਾਸ ਕਰਕੇ ਸ਼ੁਕਰਾਨਾ ਸਟਾਰ TV ਵਾਲਿਆਂ ਦਾ, ਜਿਨ੍ਹਾਂ ਨੇ ਰੋਕਿਆ ਮੈਨੂੰ, ਖਾਸ ਕਰਕੇ ਸਮਝਿਆ ਇਸ ਲਾਇਕ ਕਿ ਮੈਂ ਤੁਹਾਡੇ ਨਾਲ ਬਿਲਕੁਲ ਸਾਂਝੀ ਕਰ ਸਕਦਾ। ਸੋ ਸ਼ੁਕਰੀਆ ਜੀ, ਬੜੀ ਮਿਹਰਬਾਨੀ।
ਧੰਨਵਾਦ ਜੀ ਤੇ ਬਹੁਤ ਬਹੁਤ ਧੰਨਵਾਦ ਮੈਂ ਮੇਰੇ ਆਪਣੇ ਵੀਰ ਦਾ ਕਰਦਾ। ਉਹਨਾਂ ਨੇ ਕਿਹਾ ਵੀ ਜਿਹੜੀਆਂ ਚੀਜ਼ਾਂ ਬਰੀਕੀ ਦੇ ਨਾਲ, ਇਹ ਕੱਪਾਂ ਦੇ ਨਾਲ ਸਾਨੂੰ ਮਿਲਣੀਆਂ ਚਾਹੀਦੀਆਂ, ਸਿੱਖੀ ਦੇ ਨਾਲ ਜੁੜਨੇ ਵਾਸਤੇ ਜਿਹੜੀ ਚੀਜ਼ ਮਿਲਣੀ ਚਾਹੀਦੀ ਹੈ, ਉਹ ਜ਼ਰੂਰ ਸਾਨੂੰ ਅਪਣਾਉਣੀ ਚਾਹੀਦੀ ਹੈ। ਕੈਮਰਾਮੈਨ ਅਮਨਦੀਪ ਸਿੰਘ ਦੇ ਨਾਲ G STAR TV ਦੇ ਕਿਰਪਾਲ ਸਿੰਘ ਲੋਹਗੜ੍ਹ।